ਸ਼ਾਮ ਦੇ ਪੰਜ ਵੱਜ ਚੁੱਕੇ ਹੈਗੇ, ਇੱਕ ਸਤੰਬਰ ਹੈਗਾ। ਇਹੋ ਜਿਹਾ ਮਾਹੌਲ ਆ ਮੋਹਾਲੀ ਦਾ। ਘੱਗਰ ਦੇ ਵਿੱਚ ਇੰਨਾ ਕੁ ਪਾਣੀ ਰਹਿ ਗਿਆ ਹੁਣ। ਸਵੇਰੇ ਇਹ ਚੱਲਿਆ ਪੂਰਾ ਫੁੱਲ ਭਰ ਕੇ, ਕਿਊਸਕਾਂ ਦੇ ਵਿੱਚ ਵੀ ਦੱਸਦੇ ਆ ਕਿੰਨਾ ਚੱਲਿਆ ਇਹ, ਪਰ ਹੁਣ ਇਸ ਵਕਤ ਇਹਦੇ ਵਿੱਚ ਬਾਰਾਂ ਹਜ਼ਾਰ ਕਿਊਸਕ ਪਾਣੀ ਚੱਲੀ ਜਾਂਦਾ। ਜਿਹੜਾ ਆਹ ਪਾਣੀ ਚੱਲੀ ਜਾਂਦਾ ਹੁਣ ਪੰਜ ਵਜੇ ਵੇ ਇੱਕ ਸਤੰਬਰ ਹੈਗਾ, ਇਹ ਬਾਰਾਂ ਹਜ਼ਾਰ ਕਿਊਸਕ ਪਾਣੀ ਚੱਲੀ ਜਾਂਦਾ ਜਿਹੜਾ ਇੱਥੇ ਨੋਟ ਹੁੰਦਾ ਉਹ। ਜਿਹੜਾ ਸਵੇਰੇ ਪਾਣੀ ਚੱਲਿਆਗਾ, ਸਵੇਰੇ ਇਹਦੇ ਵਿੱਚ ਪਾਣੀ ਚੱਲਿਆਗਾ ਚਾਲੀ ਹਜ਼ਾਰ ਕਿਊਸਕ, ਜਿਹੜਾ ਵਿਭਾਗ ਨੇ ਨੋਟ ਕੀਤਾ ਉਹ ਚਾਲੀ ਹਜ਼ਾਰ ਆ। ਪਰ ਜਿਹੜਾ ਮੈਨੂੰ ਦਿਖਿਆ ਹੈਗਾ, ਮੇਰੀਆਂ ਅੱਖਾਂ ਨੇ ਦੇਖਿਆ ਹੈਗਾ, ਉਹ ਪਾਣੀ ਜਾਂ ਤਾਂ ਉਨੱਤੀ ਤਰੀਕ ਨੂੰ ਫਰਕ ਹੈਗਾ ਜਾਂ ਅੱਜ ਫਰਕ ਹੈਗਾ। ਉਹ ਚੱਲਿਆ ਉਸੇ ਨਿਸ਼ਾਨੀ ਤੇ, ਜਿਹੜੀ ਨਿਸ਼ਾਨੀ ਤੇ ਉਨੱਤੀ ਤਰੀਕ ਨੂੰ ਪਾਣੀ ਚੱਲਿਆ ਨਾ, ਪੁਲ ਤੇ ਨਿਸ਼ਾਨੀ ਲਾਉਂਦੇ ਨੇ ਆਪਾਂ, ਜਿਹੜਾ ਥੰਮਲਾ ਹੁੰਦਾ ਉਹਦੇ ਤੇ, ਉਹ ਨਿਸ਼ਾਨੀ ਨੂੰ ਪਾਣੀ ਟੱਚ ਕਰਦਾ ਸੀ। ਜਾਂ ਤਾਂ ਉਸ ਦਿਨ ਸੱਤਰ ਹਜ਼ਾਰ ਨਹੀਂ ਸੀ ਤੇ ਜਾਂ ਅੱਜ ਨਹੀਂ, ਫਿਰ ਦੋਨਾਂ ਚੋਂ ਇੱਕ ਗੱਲ ਦਾ ਫਰਕ ਹੋ ਸਕਦਾ ਹੈਗਾ। ਅੱਜ ਚਾਲੀ ਹਜ਼ਾਰ ਨੋਟ ਕੀਤਾ ਇਹ ਵਿਭਾਗ ਨੇ ਤੇ ਹੁਣ ਹੈਗਾ ਇਹ ਬਾਰਾਂ ਹਜ਼ਾਰ। ਹੁਣ ਚੱਲਦੇ ਆ ਮਾਰਕੰਡਾ। ਮਾਰਕੰਡਾ ਦੇ ਵਿੱਚ ਇਸ ਵਕਤ ਤੇਈ ਹਜ਼ਾਰ ਕਿਊਸਕ ਤੋਂ ਉੱਪਰ ਚੱਲੀ ਜਾਂਦਾ ਗਾ, ਤੇਈ ਹਜ਼ਾਰ ਨੂੰ ਪਾਰ ਕਰ ਗਈ ਮਾਰਕੰਡਾ। ਜੇ ਉੱਪਰਲੇ ਪਾਸੇ ਬਾਰਿਸ਼ ਬੰਦ ਹੁੰਦੀ ਆ, ਸਿਰਮੌਰ ਵਾਲੇ ਪਾਸੇ ਕਾਲੇ ਅੰਬ ਨਾਹਣ ਇਸ ਪਾਸੇ ਬਾਰਿਸ਼ ਰੁਕਦੀ ਆ, ਰਾਤ ਨੂੰ ਨਹੀਂ ਹੁੰਦੀ, ਤਾਂ ਇਹ ਤੜਕੇ ਤੱਕ ਘਟਣ ਦੇ ਚਾਂਸ ਹੈਗੇ। ਜੇ ਬਾਰਿਸ਼ ਨਾ ਰੁਕੀ, ਰਾਤ ਨੂੰ ਹੁੰਦੀ ਰਹੀ ਜਾਂ ਜ਼ਿਆਦਾ ਵੱਧ ਗਈ, ਹੁਣ ਇੱਕ ਵਾਰ ਕਿਣਮਣ ਕਣੀਆਂ ਤੇ ਜਾਂ ਆਮ ਨਾਰਮਲ ਤੇ ਜਾਂ ਰੁਕੀ, ਇੱਥੇ ਜੇ ਆਈ ਵੀ ਹੈਗੀ, ਜੇ ਰਾਤ ਨੂੰ ਬਾਰਿਸ਼ ਹੁੰਦੀ ਹੈਗੀ ਤਾਂ ਮਾਰਕੰਡਾ ਦੇ ਵਿੱਚ ਵੱਧ ਵੀ ਸਕਦਾ ਹੈਗਾ ਤੇ ਨਹੀਂ ਸਵੇਰ ਨੂੰ ਇਹ ਘਟ ਜਾਊਗਾ ਜੇ ਬਾਰਿਸ਼ ਬੰਦ ਹੋ ਗਈ। ਪਰ ਮੈਨੂੰ ਲੱਗਦਾ ਨਹੀਂ ਹੈਗਾ ਬਾਰਿਸ਼ ਰੁਕਦੀ, ਕਿਉਂਕਿ ਸਾਰੇ ਪਾਸੇ ਆ ਇਹ, ਇਹ ਇੱਕ ਝੜੀ ਵਾਂਗੂ ਆ। ਛੇ ਵਜੇ ਇੱਥੇ ਮੋਹਾਲੀ ਵੀ ਸਟਾਰਟ ਹੋ ਗਈ, ਦੋ ਵਜੇ ਤੱਕ ਪਹਿਲਾਂ ਝੜੀ ਲੱਗੀ ਵੀ ਸੀਗੀ, ਦੋ ਤੋਂ ਲੈ ਕੇ ਛੇ ਤੱਕ ਬੰਦ ਹੋ ਗਈ ਸੀ। ਛੇ ਵਜੇ ਦੁਬਾਰੇ ਫੇਰ ਚੰਡੀਗੜ੍ਹ, ਮੋਹਾਲੀ ਇਸ ਪਾਸੇ ਸਾਰੇ ਏਰੀਏ ਦੇ ਵਿੱਚ ਝੜੀ ਦੇ ਵਾਂਗੂ ਨਾ ਝਰਮਰ ਜੀ ਫੇਰ ਸਟਾਰਟ ਹੋ ਗਈ, ਉਹ ਚੱਲੀ ਜਾਂਦੀ ਆ ਹੁਣ ਇਸ ਵਕਤ ਵੀ। ਇਹੀ ਹਾਲ ਉੱਪਰਲੇ ਪਾਸੇ ਸਿਰਮੌਰ ਵਾਲੇ ਪਾਸੇ, ਸੋਲਨ ਵਾਲੇ ਪਾਸੇ ਵੀ ਇਹੀ ਹਾਲ ਹੈਗਾ। ਜੇ ਉੱਪਰ ਬਾਰਿਸ਼ ਰਾਤ ਨੂੰ ਵੱਧਦੀ ਆ ਫੇਰ ਤਾਂ ਦੇਖੋ ਪਾਣੀ ਇਹਨਾਂ ਵਿੱਚ ਵਧਣਾ ਤੈਅ ਹੈਗਾ। ਇਹਦੇ ਵਿੱਚ ਵੀ, ਮਾਰਕੰਡ ਵਾਲੇ ਪਾਸੇ ਵੀ, ਸਾਰੇ ਕਿਤੇ ਇਸ ਵਕਤ ਉਹ ਤੇਈ ਹਜ਼ਾਰ ਤੋਂ ਉੱਪਰ ਚਲੀ ਗਈ। ਜਿਵੇਂ ਟਾਂਗਰੀ ਆ ਗਈ, ਹੋਰ ਆ ਗਈ, ਉਹਨਾਂ ਵਿੱਚ ਵੀ ਮਾਜਰੇ ਮੁਤਾਬਕ ਪਾਣੀ ਹੈਗਾ ਗਾ ਤੇ ਪਰ ਇਹਨਾਂ ਦੋਨਾਂ ਦੇ ਵਿੱਚ ਤਾਂ ਪਾਣੀ ਪੂਰਾ ਫੁੱਲ ਆਉਂਦਾ ਗਾ। ਇਹ ਪਾਣੀ ਵੀ ਕਲੀਅਰ ਹੋ ਗਿਆ। ਹੁਣ ਚੱਲਦੇ ਆਪਾਂ ਸੈਫਨ ਵੱਲ ਨੂੰ। ਪਹਿਲਾਂ ਚੀਕੇ ਚੱਲਦੇ ਹਾਂ। ਚੀਕੇ ਦੇ ਵਿੱਚ ਦਿਨ ਵੇਲੇ ਸਾਢੇ ਇੱਕੀ ਫੁੱਟ ਪਾਣੀ ਚੱਲਣ ਲੱਗ ਗਿਆ ਸੀਗਾ। ਸਾਢੇ ਇੱਕੀ ਫੁੱਟ ਤੋਂ ਵੀ ਭੋਰਾ ਉੱਪਰ ਨੂੰ ਜਾਣ ਦੀ ਕੋਸ਼ਿਸ਼ ਕਰਦਾ ਸੀ, ਸਾਢੇ ਇੱਕੀ ਫੁੱਟ ਤੋਂ ਪਾਣੀ ਮੁੜਿਆ ਆ। ਹੁਣ ਇਸ ਵਕਤ ਇੱਕੀ ਫੁੱਟ ਤੋਂ ਇੱਕ ਇੰਚ ਪਾਣੀ ਘਟ ਗਿਆ, ਛੇ ਇੰਚ ਪਾਣੀ ਇਸ ਵਕਤ ਘਟ ਗਿਆ ਜਿਹੜਾ ਚੀਕੇ ਪਾਣੀ ਨੋਟ ਹੁੰਦਾ ਉਸ ਥਾਂ ਤੇ। ਉਸ ਤੋਂ ਅੱਗੇ ਆ ਜਾਂਦਾ ਖਨੌਰੀ। ਖਨੌਰੀ ਦੇ ਵਿੱਚ ਇਸ ਵਕਤ ਪਾਣੀ ਚੱਲ ਰਿਹਾ ਸੱਤ ਸੌ ਸੰਤਾਲੀ, ਸੱਤ ਸੌ ਸੰਤਾਲੀ ਤੇ ਚੱਲੀ ਜਾਂਦਾ ਹੈਗਾ। ਸੱਤ ਸੌ ਅੜਤਾਲੀ ਤੇ ਜਿਹੜਾ ਉਹਦਾ ਰੈੱਡ ਨਿਸ਼ਾਨ ਆ ਉਹ ਸੱਤ ਸੌ ਅੜਤਾਲੀ ਤੇ ਹੈਗਾ। ਠੀਕ ਦੋਸਤੋ, ਉਸ ਤੋਂ ਅੱਗੇ ਆ ਜਾਂਦਾ ਸੈਫਨ। ਸੈਫਨ ਤੇ ਇਸ ਵਕਤ ਸਾਢੇ ਬਾਰਾਂ ਹਜ਼ਾਰ ਕਿਊਸਕ ਪਾਣੀ ਚੱਲੀ ਜਾਂਦਾ ਹੈਗਾ। ਜਿਹੜਾ ਸੈਫਨ ਆ ਗਿਆ ਆਪਣਾ ਚਾਂਦਪੁਰੇ ਵਾਲਾ, ਉਸ ਤੇ ਇਸ ਵਕਤ ਸਾਢੇ ਬਾਰਾਂ ਹਜ਼ਾਰ ਕਿਊਸਕ ਪਾਣੀ ਚੱਲੀ ਜਾਂਦਾ ਹੈਗਾ। ਉਹ ਤੇ ਪਾਣੀ ਸਵੇਰ ਤੱਕ ਵੱਧ ਜਾਊਗਾ, ਇਹ ਗੱਲ ਮੈਨੂੰ ਤਾਂ ਲੱਗਦੀ ਹੈ ਕਲੀਅਰ ਆ ਇਹ। ਸਵੇਰ ਤੱਕ ਪਾਣੀ ਵੱਧ ਜਾਊਗਾ, ਉਹਦਾ ਤੁਸੀਂ ਉਸੇ ਤਰ੍ਹਾਂ ਪਹਿਰਾ ਰੱਖਣਾ ਗਾ, ਜਿਵੇਂ ਤੁਸੀਂ ਪਿਛਲੀਆਂ ਰਾਤਾਂ ਦੇ ਵਿੱਚ ਪਹਿਰਾ ਰੱਖਿਆ ਨਾ, ਉਸੇ ਤਰ੍ਹਾਂ ਉਸ ਤੇ ਪਹਿਰਾ ਰੱਖਣਾ ਗਾ। ਜ਼ਰੂਰੀ ਆ ਇਹ, ਐ ਨਾ ਸਮਝੋ ਵੀ ਘੱਟ ਜੂ ਜਾਂ ਕਿਵੇਂ ਆ, ਜਾਂ ਕੋਈ ਵੀ ਕਹੇ ਤੁਹਾਨੂੰ, ਜੇ ਕੋਈ ਮੇਰੇ ਕਰਕੇ ਕਹਿੰਦਾ ਵੀ ਹੈ ਨਾ ਵੀ ਪਿੱਛੇ ਪਾਣੀ ਹੈ ਨਹੀਂਗਾ, ਘੱਟ ਆ, ਤਾਂ ਉਹਦੀ ਸੱਚ ਨਾ ਮੰਨਿਓ। ਭਾਵੇਂ ਮੈਂ ਆ ਜਾਂ ਕੋਈ ਆ ਜੇ ਮੇਰੇ ਵਰਗਾ, ਪਰ ਤੁਸੀਂ ਸੱਚ ਨਹੀਂ ਮੰਨਣਾਗਾ, ਤੁਸੀਂ ਮੰਨਣਾਗਾ ਵੀ ਜਿਹੜਾ ਅੱਖਾਂ ਸਾਹਮਣੇ ਪਾਣੀ ਆ ਉਹ ਮੰਨਣਾਗਾ। ਤੁਹਾਡੇ ਕੋਲੇ ਸਾਰਾ ਘੱਗਰ ਭਰਿਆ ਹੋਇਆ ਹੈਗਾ, ਉਹ ਤੁਹਾਨੂੰ ਡਰਾਉਂਦਾਗਾ, ਉਹ ਮੰਨਣਾ ਤੁਸੀਂ, ਉਹ ਤੇ ਉਸੇ ਤਰ੍ਹਾਂ ਪਹਿਰਾ ਦੇਣਾਗਾ। ਇਹ ਕਲੀਅਰ ਹੋ ਗਿਆ ਸਾਰਾ। ਸੈਫਨ ਤੇ ਬਾਰਾਂ ਪੰਜ ਸੌ ਹੈਗਾ, ਚੀਕੇ ਨੋਟ ਹੋ ਗਿਆ, ਖਨੌਰੀ ਹੋ ਗਿਆ ਤੇ ਇੱਥੋਂ ਜੋ ਪਾਣੀ ਸੀ ਇਹ ਹੋ ਗਿਆ। ਹੁਣ ਆ ਗਿਆ ਸਵੇਰ ਦਾ ਮਾਹੌਲ। ਸਵੇਰੇ ਇਹੋ ਜਿਹਾ ਕੁਛ ਸੀਗਾ। ਤੁਸੀਂ ਦੇਖੋ ਵੀ ਇਹ ਕਿੰਨਾ ਪਾਣੀ ਹੈਗਾ ਜਿਹੜਾ ਹੁਣ ਤੁਸੀਂ ਦੇਖ ਰਹੇ ਹੋ ਸਾਹਮਣੇ ਤੁਹਾਡੇ ਵੀਡੀਓ ਦੇ। ਇਹ ਤੁਹਾਨੂੰ ਲੱਗਦਾ ਵੀ ਕਿਸੇ ਪਾਸਿਓਂ ਘੱਟ ਲੱਗਦਾ ਉਨੱਤੀ ਨੂੰ? ਮੈਨੂੰ ਤਾਂ ਲੱਗਦਾ, ਮੈਨੂੰ ਤਾਂ ਇਹ ਉਸ ਤੋਂ ਥੋੜਾ ਜਿਹਾ ਜਿਹੜਾ ਨਿਸ਼ਾਨ ਲਾਇਆ ਹੋਇਆ ਸੀ ਮੇਰਾ ਪੁਲ ਦੇ ਸਾਹਮਣੇ ਤੇ ਉਦੋਂ ਉੱਪਰ ਆ ਇਹ। ਇਹੋ ਜਿਹਾ ਮਾਹੌਲ ਸੀ ਸਵੇਰੇ। ਇਹ ਛੇ ਵੱਜ ਕੇ ਪੰਦਰਾਂ ਮਿੰਟ ਦੀ ਵੀਡੀਓ ਆ ਸਵੇਰ ਦੀ। ਸਵੇਰੇ ਮੈਂ ਛੇ ਵੱਜ ਕੇ ਪੰਦਰਾਂ ਤੇ ਪਹੁੰਚ ਜਾਂਦਾ ਹੁੰਦਾ, ਕਿਉਂਕਿ ਸੱਤ ਵਜੇ ਦੁਬਾਰਾ ਮੈਂ ਸਟੋਰ ਖੋਲ੍ਹਣਾ ਹੁੰਦਾ ਗਾ। ਸੱਤ ਵਜੇ ਮੇਰੀ ਦੁੱਧ ਵਾਲੀ ਗੱਡੀ ਆ ਜਾਂਦੀ, ਉਦੋਂ ਪਹਿਲਾਂ ਪਹਿਲਾਂ ਮੈਂ ਪਹੁੰਚਣਾ ਹੁੰਦਾ ਹੈਗਾ, ਤਾਂ ਕਰਕੇ ਮੈਂ ਪਹਿਲਾਂ ਪਹਿਲਾਂ ਕੰਮ ਨਿਬੇੜਦਾ ਹੈਗਾ। ਸਵੇਰੇ ਸੀਗਾ ਇੱਥੇ ਇਹੋ ਜਿਹਾ ਮਾਹੌਲ, ਬਹੁਤ ਡਰਾਵਣਾ ਸੀ ਇਹ, ਕਿਉਂਕਿ ਉੱਪਰ ਤੋਂ ਬਾਰਿਸ਼ ਹੋ ਰਹੀ ਸੀ ਤੇ ਨੀਚੇ ਤੋਂ ਇਹੋ ਜਿਹਾ ਕੁਛ ਸੀ। ਇੱਕ ਇੱਥੇ ਮੇਰੇ ਕੋਲ ਸਵੇਰੇ ਗੱਡੀ ਰੁਕੀ ਸੀ, ਇੱਧਰਲੇ ਪਾਸੋਂ ਆਈ ਸੀ, ਉੱਤੇ ਲਿਖਿਆ ਸੀ ਹਰਿਆਣਾ ਸਰਕਾਰ, ਦਿੱਲੀ ਵਾਲੇ ਪਾਸੇ ਤੋਂ ਆਈ ਸੀ। ਉਹ ਗੱਡੀ ਜਦੋਂ ਰੁਕੀ ਆ ਕੇ ਮੈਂ ਉਹਨਾਂ ਨਾਲ ਗੱਲਾਂ ਬਾਤਾਂ ਕਰਨ ਲੱਗ ਗਿਆ ਵੀ ਕਿਹੋ ਜਿਹਾ ਮਾਹੌਲ ਆ, ਤੁਸੀਂ ਕਿੱਥੋਂ ਆਏ ਹੋ? ਉਹ ਕਹਿੰਦੇ ਅਸੀਂ ਦਿੱਲੀ ਵਾਲੀ ਸਾਈਡ ਤੋਂ ਆਏ ਆ। ਉਹਨਾਂ ਨੇ ਅੰਬਾਲਾ ਕ੍ਰਾਸ ਕੀਤਾ ਸੀ ਸਵੇਰੇ। ਜਦੋਂ ਮੈਂ ਪੁੱਛਿਆ ਵੀ ਕਿਹੋ ਜਿਹਾ ਮਾਹੌਲ ਆ, ਕੀ ਹਾਲ ਚਾਲ ਆ, ਤਾਂ ਉਹਨਾਂ ਨੇ ਮੈਨੂੰ ਆਪਦੀ ਗੱਡੀ ਦੇ ਹਾਲ ਦਿਖਾਏ ਤੇ ਕਹਿੰਦੇ ਕਿੱਥੋਂ ਤੱਕ ਪਾਣੀ ਲੰਘਿਆ ਸੀ ਗੱਡੀ ਦੇ ਵਿੱਚ, ਇਨੋਵਾ ਦੇ ਪੂਰਾ ਫੁੱਲ ਪਾਣੀ ਕਹਿੰਦੇ ਲੱਗ ਕੇ ਲੰਘਿਆ ਗਾ, ਅਸੀਂ ਰੋਡ ਤੋਂ ਉਤਰੇ ਨਹੀਂ ਹੈਗੇ, ਨਾਲੇ ਇੰਨਾ ਪਾਣੀ ਸੀ ਜਦੋਂ ਉਹਨਾਂ ਨੇ ਅੰਬਾਲਾ ਕ੍ਰਾਸ ਕੀਤਾ ਸਵੇਰੇ। ਅੱਜ ਅੰਬਾਲੇ ਬਾਰਿਸ਼ ਸੀਗੀ ਸਵੇਰੇ, ਤੁਸੀਂ ਦੇਖ ਲਓ ਵੀ ਛੇ ਵਜੇ ਉਹ ਇੱਥੇ ਪਹੁੰਚੀ ਆ, ਸਾਢੇ ਕੁ ਪੰਜ ਵਜੇ ਅੰਬਾਲੇ ਸੀ। ਇੰਨੇ ਪਾਣੀ ਵੀ ਦੀ ਉਹ ਲੰਘ ਕੇ ਆਈ ਸੀ ਦਿੱਲੀ ਵਾਲੇ ਪਾਸੇ ਤੋਂ। ਇਨੋਵਾ ਕਾਰ ਸੀ, ਸਵੇਰੇ ਇੱਥੇ ਰੁਕ ਕੇ ਗਈ ਆ, ਉੱਪਰ ਲਿਖਿਆ ਸੀਗਾ ਹਰਿਆਣਾ ਸਰਕਾਰ। ਕਹਿਣ ਤੋਂ ਭਾਵ ਕੀ ਆ, ਇੱਕ ਦੋ ਰਾਤਾਂ ਦਾ ਕੰਮ ਹੈਗਾ, ਕਿਵੇਂ ਨਾ ਕਿਵੇਂ ਕਰਕੇ ਪਹਿਰਾ ਦੇਵੋ, ਲੰਘਾ ਲਓ, ਟੱਪ ਜਾਣਗੀਆਂ, ਪਹਿਰਾ ਪੂਰਾ ਫੁੱਲ ਦੇਣਾਗਾ। ਦੋ ਰਾਤਾਂ ਰਹਿ ਗਈਆਂ, ਦੋ ਰਾਤਾਂ ਪੂਰਾ ਪਹਿਰਾ ਦੇ ਕੇ ਲੰਘਾ ਲਓ, ਉਸ ਤੋਂ ਬਾਅਦ ਕੋਈ ਡਰ ਨਹੀਂ ਹੈਗਾ। ਫਿਰ ਆਪਾਂ ਅੱਗੇ ਦੇਖਾਂ ਕਿਹੋ ਜਿਹਾ ਮਾਹੌਲ ਹੈਗਾ, ਪਰ ਇੱਕ ਵਾਰੀ ਦੋ ਰਾਤਾਂ ਤੁਸੀਂ ਲੰਘਾਓ। ਹਾਂ, ਇੱਕ ਗੱਲ, ਜਿੰਨਾ ਸੁਚੇਤ ਉਰਲੇ ਪਾਸੇ ਵਾਲੇ ਆ, ਉਦੋਂ ਦੋ ਗੁਣਾ ਸੁਚੇਤ ਸਰਦੂਲਗੜ੍ਹ ਸਿਰਸੇ ਵਾਲੇ ਲੋਕ ਰਹਿਣ, ਅਗਲੇ ਪਾਸੇ ਵਾਲੇ ਵੀ ਓਨੇ ਸੁਚੇਤ ਹੀ ਰਹਿਣ, ਕਿਉਂਕਿ ਜਿਹੜਾ ਆਹ ਪਾਣੀ ਜਾ ਰਿਹਾ ਨਾ, ਇਹਦੇ ਨਾਲ ਮੀਂਹ ਪੈਂਦਾ ਹੈਗਾ। ਮੀਂਹ ਪੈਂਦਾ ਹੋਣ ਕਰਕੇ ਤੁਸੀਂ ਆਪ ਹੀ ਸਿਆਣੇ ਹੋ, ਬਾਕੀ ਤਾਂ ਮੇਰੇ ਨਾਲੋਂ ਕਾਫੀ ਸੀਨੀਅਰ ਹੋ ਕਿੰਨੇ ਤੁਹਾਡੇ ਉਧਰਲੇ ਪਾਸੇ, ਤੁਸੀਂ ਤਾਂ ਹਰ ਵਾਰ ਇਹਦੇ ਨਾਲ ਨਜਿੱਠਦੇ ਹੋਗੇ, ਤੁਸੀਂ ਤਾਂ ਮੇਰੇ ਨਾਲੋਂ ਕਈ ਗੁਣਾ ਸਿਆਣੇ ਹੋਗੇ, ਤਾਂ ਕਰਕੇ ਆਪ ਹੀ ਸੁਚੇਤ ਰਹੋਗੇ, ਤੁਹਾਨੂੰ ਪਤਾ ਹੀ ਆ ਕਿਹੋ ਜਿਹਾ ਮਾਹੌਲ ਆ, ਕੀ ਹੈਗਾ। ਇਹੀ ਸੀਗੀਆਂ ਜਿਹੜੀਆਂ ਆਪਣੀਆਂ ਗੱਲਾਂ ਬਾਤਾਂ, ਗੱਲਾਂ ਬਾਤਾਂ ਹੀ ਹੁੰਦੀਆਂ ਮੇਰੀਆਂ ਤਾਂ। ਇੱਕ ਨਾ ਫੇਸਬੁੱਕ ਤੇ ਪੇਜ ਆ ਹਰਵਿੰਦਰ ਢਿੱਲੋਂ ਨਾਮ ਤੇ, ਉਹਦਾ ਲਿੰਕ ਆ ਡਿਸਕ੍ਰਿਪਸ਼ਨ ਦੇ ਵਿੱਚ, ਉਸ ਨੂੰ ਜਰੂਰ ਫੋਲੋ ਕਰ ਲਿਓ, ਉਹ ਆਪਾਂ ਨੂੰ ਅਗਲੇ ਸਾਲ ਵਾਸਤੇ ਕੰਮ ਦੇਊਗਾ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਆ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜਰੂਰ ਕਰਿਆ ਕਰੋ, ਕਮੈਂਟ ਕਰਿਆ ਕਰੋ। ਕਮੈਂਟ ਦੇ ਨਾਲ ਇੱਕ ਤਾਂ ਮੈਨੂੰ ਗਲਤੀਆਂ ਮੇਰੀਆਂ ਪਤਾ ਲੱਗਣਗੀਆਂ, ਦੂਜੀ ਗੱਲ ਜਾਣ ਇੱਕ ਦੂਜੇ ਨਾਲ ਆਪਾਂ ਸ਼ੇਅਰ ਕਰ ਸਕਦੇ ਹਾਂ, ਕਮੈਂਟ ਤੋਂ ਪਤਾ ਲੱਗ ਜਾਇਆ ਕਰੂ ਵੀ ਕਿੱਥੇ ਕਿਹੋ ਜਿਹਾ ਮਾਹੌਲ ਹੈਗਾ, ਤਾਂ ਕਰਕੇ ਕਮੈਂਟ ਵੀ ਜਰੂਰ ਕਰਿਆ ਕਰੋ। ਸਤਿ ਸ਼੍ਰੀ ਅਕਾਲ।